ਦੋਸਤੋ, ਮਿੱਤਰੋ, ਭੈਣੋ, ਭਰਾਵੋ, ਕੰਮ ਦੀਆਂ ਗੱਲਾਂ ਵਿੱਚ ਤੁਹਾਡਾ ਸਵਾਗਤ ਹੈ। ਆਹ ਦੇਖੋ, ਜਿਹੜੀਆਂ ਅੰਜੀਰ ਦੀਆਂ ਕਲਮਾਂ ਸੀਗੀਆਂ, ਇੱਦਾਂ ਦਾ ਬੈੱਡ ਬਣਾ ਕੇ ਇਹਦੇ ਵਿੱਚ ਤਕਰੀਬਨ 70-70, 80-80 ਕਲਮਾਂ ਜਿਹੜੀਆਂ ਨੇ, ਇਹਦੇ ਬੈੱਡ ਬਣ ਗਏ ਨੇ। ਤੇ ਬੈੱਡ ਬਣਾ ਕੇ ਇਹਦੇ ਵਿੱਚ ਇਹ ਸਾਰੀਆਂ ਕਲਮਾਂ ਜਿਹੜੀਆਂ ਨੇ ਲੱਗ ਗਈਆਂ ਨੇ। ਦੇਖੋ, ਇਹ ਸਾਰੀਆਂ ਕਲਮਾਂ ਜਿਹੜੀਆਂ ਇਹਨਾਂ ਦੇ ਵਿੱਚ ਲੱਗ ਗਈਆਂ ਨੇ ਤੇ ਇਹ 10 ਦਿਨਾਂ ਦੇ ਅੰਦਰ ਅੰਦਰ ਸਾਰੀਆਂ ਹਰੀਆਂ ਹੋ ਜਾਣਗੀਆਂ। 250 ਦੇ ਕਰੀਬ, ਇਹ 250 ਦੇ ਕਰੀਬ ਕਲਮ ਹੈ ਜਿਹੜੀ ਇਹ ਤਿਆਰ ਕੀਤੀ ਗਈ ਹੈ। ਤੇ ਇਹ 10-15 ਦਿਨਾਂ ਦੇ ਵਿੱਚ ਇਹਨਾਂ ਨੇ ਵੈਸੇ ਤਾਂ ਕੱਢਣੀਆਂ ਸ਼ੁਰੂ ਕਰਤੀਆਂ। ਦੇਖੋ, ਆਹ ਦੇਖੋ, ਆਹ ਮੈਂ ਉਂਗਲ ਲਾ ਕੇ ਦੱਸ ਰਿਹਾ, ਦੇਖੋ, ਆਹ ਜੰਮਣੀ ਸ਼ੁਰੂ ਹੋ ਗਿਆ। ਦੇਖੋ, ਆਹ ਵੀ, ਉਹ ਥੱਲੇ ਵੀ, ਠੀਕ ਹੈ। ਇੱਦਾਂ ਹੀ ਸਾਰੀਆਂ ਕਲਮਾਂ ਜਿਹੜੀਆਂ ਨੇ, ਇਹ ਅਸੀਂ ਪਰਸੋਂ ਲਾਈਆਂ ਸੀਗੀਆਂ ਤੇ ਅੱਜ ਜਿਹੜੀਆਂ ਨੇ ਫੁੱਟਣੀਆਂ ਸ਼ੁਰੂ ਹੋ ਗਈਆਂ। ਦੇਖੋ, ਆਹ ਸਾਰੀਆਂ, ਠੀਕ ਹੈ ਜੀ, ਆਹ ਸਾਰੀਆਂ ਹੋ ਰਹੀਆਂ ਨੇ। ਥੋੜ੍ਹੇ ਦਿਨਾਂ 'ਚ ਇਹ ਹਰੀ ਹਰੀ ਤੁਹਾਨੂੰ ਦਿਖੂਗੀ ਔਰ 2 ਮਹੀਨੇ ਦੇ ਵਿੱਚ ਇਹਨਾਂ ਦੇ ਜਿਹੜਾ 2-3 ਮਹੀਨੇ ਦੇ ਵਿੱਚ ਫਲ ਆਉਣਾ ਸ਼ੁਰੂ ਹੋ ਜਾਊਗਾ। ਇਹ ਕਲਮਾਂ ਜਿਹੜੀਆਂ, ਆਹ ਤਾਂ ਵੱਡਾ ਬੂਟਾ ਸੀਗਾ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ, ਤੇ ਆਹ ਅਸੀਂ ਕਲਮ ਲਾਈ ਸੀ ਪਿਛਲੀ ਵਾਰ, ਤੇ ਇਹਦੇ ਦੇਖੋ ਅੰਜੀਰਾਂ ਲੱਗੀਆਂ ਹੋਈਆਂ ਨੇ। ਆਹ ਦੇਖੋ, ਅੰਜੀਰਾਂ ਦੇ ਵੀ ਲੱਗੀਆਂ ਹੋਈਆਂ ਨੇ, ਠੀਕ ਹੈ। ਇੱਦਾਂ ਦੀਆਂ ਕਲਮਾਂ ਤੁਹਾਨੂੰ ਦੇਵਾਂਗੇ, ਜਿਹਨੂੰ ਭੈਣ ਭਰਾ ਨੂੰ ਇਹ ਕਲਮਾਂ ਚਾਹੀਦੀਆਂ ਨੇ, ਇੱਦਾਂ ਦੀਆਂ ਕਲਮਾਂ ਅਸੀਂ ਦੇਵਾਂਗੇ, ਅੰਜੀਰਾਂ ਲੱਗੀਆਂ ਹੋਈਆਂ ਕਲਮਾਂ ਦੇਵਾਂਗੇ। ਦੇਖੋ, ਅਜੇ ਅੰਜੀਰਾਂ ਜਿਹੜੀਆਂ ਨੇ ਥੱਲੇ ਡਿੱਗੀਆਂ ਪਈਆਂ। ਦੇਖੋ, ਆਹ ਦੇਖੋ, ਇੰਨੀ ਇਸ ਬੂਟੇ ਦੀਆਂ ਵੀ ਗਿਰੀਆਂ ਹੋਈਆਂ ਨੇ। ਆਹ ਦੇਖੋ, ਆਹ ਦੇਖੋ, ਬਹੁਤ ਅੰਜੀਰ ਲੱਗਦੀ ਹੈ, ਬਹੁਤ ਅੰਜੀਰ ਲੱਗਦੀ ਹੈ ਬਾਈ। ਆਹ ਬੂਟਾ ਐਤਕੀ, ਇਸ ਬੂਟੇ ਨੇ ਸਾਨੂੰ, ਇਹਦੀ ਉਮਰ 2 ਸਾਲ ਹੋ ਗਈ ਹੈ। ਇਸ ਬੂਟੇ ਨੇ ਸਾਨੂੰ ਐਤਕੀ 10 ਕਿੱਲੋ ਫਲ ਦਿੱਤਾ। ਆਹ ਇਹ ਤੋਂ ਦਾ ਅਸੀਂ ਤਕਰੀਬਨ ਕਿੱਲੋ ਕਿੱਲੋ ਕੁ ਫਲ ਲਿਆ, ਕਿਉਂਕਿ ਪਹਿਲਾ ਸਾਲ ਹੀ ਸੀ, ਪਹਿਲਾ ਫਲ ਸੀਗਾ ਇਹਨਾਂ ਦਾ। ਆਹ ਬੂਟੇ ਤੋਂ ਵੀ ਤਕਰੀਬਨ ਕਿੱਲੋ ਕੁ ਫਲ ਹੀ ਲਿਆ ਅਸੀਂ, ਜ਼ਿਆਦਾ ਨਹੀਂ ਲਿਆ। ਠੀਕ ਹੈ, ਝਾੜਤਾ ਸੀਗਾ, ਇਹਦਾ ਫਲ ਲੈਣਾ ਵੀ ਨਹੀਂ ਚਾਹੀਦਾ ਪਹਿਲੇ ਸਾਲ ਵੈਸੇ। ਅਗਲੇ ਸਾਲ ਇਹ ਘੱਟੋ ਘੱਟ 10 ਕਿੱਲੋ ਫਲ 'ਤੇ ਆ ਜਾਊਗਾ। ਠੀਕ ਹੈ ਜੀ, ਇੱਦਾਂ ਦਾ ਵਧੀਆ ਅੰਜੀਰਾਂ ਨੇ, ਦੇਖੋ ਕਿੰਨੀਆਂ ਵਧੀਆ, ਕਿੱਡੀ ਕਿੱਡੀਆਂ ਵੱਡੀਆਂ ਅੰਜੀਰਾਂ ਨੇ। ਠੀਕ ਹੈ, ਤੇ ਜਿਹੜੇ ਭੈਣ ਭਰਾ ਨੂੰ ਇਹ ਅੰਜੀਰਾਂ ਦੇ ਬੂਟੇ ਚਾਹੀਦੇ ਨੇ, ਉਹ ਸਾਡੇ ਨਾਲ ਸੰਪਰਕ ਬਣਾ ਸਕਦਾ। ਮੇਰਾ ਨੰਬਰ ਮੈਂ ਪਹਿਲਾਂ ਵੀ ਦੱਸਿਆ ਸੀਗਾ ਤੁਹਾਨੂੰ, 9779710783, 9779710783।
9779710783। ਵੈਸੇ ਸਾਡੇ ਕੋਲ ਥੋੜ੍ਹੀਆਂ ਹੀ ਰਹਿ ਗਈਆਂ ਨੇ, ਕਿਉਂਕਿ 100 ਕਲਮ ਦਾ ਆਰਡਰ ਮੈਨੂੰ ਧਰੌਦੀ ਹਰਿਆਣੇ 'ਚੋਂ ਆਇਆ ਹੋਇਆ ਅਤੇ 50 ਕਲਮਾਂ ਦਾ ਆਰਡਰ ਕੱਲ੍ਹ ਮੈਨੂੰ ਬਨੂੜ ਤੋਂ ਆ ਗਿਆ ਸੀਗਾ। ਹੁਣ ਸਾਡੇ ਕੋਲ ਇਹ ਤਕਰੀਬਨ 100 ਕੁ ਕਲਮ ਹੀ ਬਚਦੀ ਹੈ, ਠੀਕ ਹੈ, ਜ਼ਿਆਦਾ ਕਲਮ ਨਹੀਂ, ਘੱਟ ਦੇਵਾਂਗੇ ਅਸੀਂ, ਇੰਨੀਆਂ ਨਹੀਂ ਦੇ ਪਾਵਾਂਗੇ। ਅਤੇ ਕਿਉਂਕਿ ਅਗਲੀ ਵਾਰ ਫੇਰ ਜਿਹੜੀਆਂ ਨੇ ਵਾਧੂ ਕਲਮਾਂ ਦੇ ਦਿਆਂਗੇ ਬਣਾ ਕੇ। ਅਤੇ ਕੋਈ ਵੀ ਭੈਣ ਭਰਾ ਅਗਰ ਲੈਣਾ ਚਾਹੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।